ਤੜਕਾ ਤੁਸੀਂ ਆਪੇ ਲਾ ਲਓ।
ਮੈਂ ਤੁਹਾਡੇ ਹੱਥ ਦੀ ਖਾਣੀ।
ਰਾਹੁਲ ਦੀ ਦਾਦੀ ਦਹੀਂ ਬਣਾ ਕੇ ਭੇਜਦੀ ਘਰ।
बड़ा स्वाद बनाती है अचार। राहुल की दादी अगर हमारा व्लॉग देख रही हो तो हमारे लिए भी अचार बना के रखना।
ਸਿਤਾਰਗੰਜ ਰਹਿੰਦੇ ਆ।
ਸਿਤਾਰਗੰਜ।
ਭੂਸ਼ਣ ਕੇ, ਭੂਸ਼ਣ ਦੀ ਦਾਦੀ।
ਭੂਸ਼ਣ ਦੀ ਦਾਦੀ।
ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਬਣਾਉਣ ਲੱਗੇ ਹਰੀਆਂ ਮਿਰਚਾਂ ਦਾ ਅਚਾਰ। ਤੇ ਇੱਦਾਂ ਕਰਕੇ ਇਹਨਾਂ ਆਪਾਂ ਗੱਭੇ ਗੱਭੇ ਚੀਰਾ ਦੇ ਦਾਂਗੇ। ਚੀਰਾ ਦੇ ਕੇ ਜਿਹੜਾ ਉਹਦੇ ਵਿੱਚ ਮਸਾਲਾ ਭਰ ਜਾਊਗਾ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਅਗਾੜੀ। ਦੇਖੋ, ਕੰਮਾਂ ਚੋਂ ਕੰਮ ਥੋੜ੍ਹੀ ਆ ਅਚਾਰ ਪਾਉਣਾ, ਮਿੰਨਤਾਂ ਕਰੀ ਜਾਓ ਵੀ ਅਚਾਰ ਪਾ ਦਿਓ। ਹਰੀਆਂ ਮਿਰਚਾਂ ਲੈਣੀਆਂ, ਧੋ ਲੈਣੀਆਂ, ਧੋ ਕੇ ਡੁੰਡਲੀਆਂ ਡੁੰਡਲੀਆਂ ਲਾਹ ਲੈਣੀਆਂ ਵਾ, ਸੁਕਾ ਲੈਣਾ।
ਆਹ ਸੜੀ ਮਿਰਚ ਆ ਵਿੱਚ।
ਸੜੀ ਮਿਰਚ ਨਹੀਂ ਆ।
ਆਹ ਵਾਲੀ।
ਤੇਰੇ ਅੱਗੋਂ ਸੜੀ ਲੱਗਣ ਡਈ।
ਮੇਰੇ ਵਾਂਗੂ ਨਹੀਂ ਸੜੀ, ਮੇਰੇ ਵਾਂਗੂ ਸੜੀ। ਕਦੀ ਪਾਇਆ ਅਚਾਰ?
ਅਚਾਰ ਹੀ ਬਹੁਤ ਪਾਏ ਆ ਬਚਪਨ 'ਚ।
ਬਚਪਨ 'ਚ ਅਚਾਰ ਪਾਉਣਾ ਸਿੱਖਿਆ?
ਕਿਉਂ, ਅਚਾਰ ਪਾਉਂਦੇ ਨਹੀਂ ਸੀ? ਅੰਬ ਦਾ ਕੱਟ ਕੇ ਅਸੀਂ ਕੱਟ ਕੇ ਦਿੰਦੇ ਸੀ।
ਉਹ ਤਾਂ ਮੰਮੀਆਂ ਪਾਉਂਦੀਆਂ।
ਮੰਮੀਆਂ ਪਾਉਂਦੀ ਤੇ ਕੱਟ ਕੇ ਤੇ ਅਸੀਂ ਦਿੰਦੇ ਸੀ ਨਾ ਸਮਾਨ ਸਾਰਾ।
ਕਿੰਨੇ ਪੁਰਾਣੇ ਮਰਤਬਾਨ ਵਾ ਆਪਣੇ ਕੋਲ, ਮੈਂ ਸਾਂਭ ਕੇ ਰੱਖੇ ਮੈਂ ਇਹਨਾਂ ਨੂੰ।
ਆਹ, ਸਾਂਭ ਕੇ ਰੱਖੀ ਤੂੰ।
ਆਹ ਦੇਖ ਲਾ, ਕਿੰਨਾ ਸੋਹਣਾ ਲੱਗਾ। ਇੱਕ ਹੋਰ ਆ, ਉਹ 'ਚ ਅੰਬ ਦਾ ਅਚਾਰ ਪਾਇਆ ਆਪਾਂ।
ਮਰਤਬਾਨ 'ਚ ਖਰਾਬ ਨਹੀਂ ਨਾ ਹੁੰਦਾ।
ਦੇਖ ਲਓ, ਸੋਨੂ ਨਾਲ।
ਸੋਨੂ ਤੁਹਾਡਾ ਤਾਂ ਨਹੀਂ?
ਪਤਾ ਨਹੀਂ ਕਿਹੜਾ ਸੋਨੂ ਆ।
ਚੰਡੀਗੜ੍ਹ ਵਾਲੀ ਨਹੀਂ ਸੋਨੂ। ਸੋਨੂ ਸੀਤੋ ਵਾਲੇ ਨਾ। ਮਿਰਚਾਂ ਕੱਟ ਕੇ ਆਪਾਂ ਰੱਖ ਲਈਆਂ ਵਾ ਤੇ ਹੁਣ ਆਪਾਂ ਲਾਵਾਂਗੇ ਤੜਕਾ ਇਹਨੂੰ। ਤੜਕੇ ਲਾ ਕੇ ਅਚਾਰ ਬਣਾਵਾਂਗੇ।
ਇਦਾਂ ਹੀ।
ਹਾਂਜੀ, ਇਹ ਲੋਹੇ ਦੀ ਕੜਾਹੀ ਰੱਖ ਲਈ ਆਪਾਂ। ਕੜਾਹੀ ਦੇ ਵਿੱਚ ਥੋੜ੍ਹਾ ਜਿਹਾ ਨਾ ਅਚਾਰ ਨੂੰ ਤੜਕਾ ਲਾ ਕੇ ਪਾਵਾਂਗੇ ਨਾ, ਉਹਦੇ ਨਾਲ ਫਿਰ ਇਹ ਵਧੀਆ ਬਣੇ। ਇਹਦੇ ਵਿੱਚ ਮਸਾਲਾ ਸਾਰਾ ਕੁਝ ਪਿਆ ਹੋਇਆ ਹੈ, ਆਪਾਂ ਲੂਣ ਐਡ ਕਰਨਾ ਵਾ।
ਕੱਲਾ ਲੂਣ ਪਾਉਣਾ।
ਉਹ ਮਸਾਲਾ ਕੁੱਟਿਆ ਕਟਾਇਆ ਬਣਿਆ ਬਣਾਇਆ ਲਿਆਂਦਾ ਅਚਾਰ ਦਾ। ਇਹਦੇ ਵਿੱਚ ਆਪਾਂ ਲੂਣ ਐਡ ਕਰਨਾ ਬਸ।
ਪਰ ਜਿਹੜਾ ਪਹਿਲੇ ਲਈਦਾ ਸੀ, ਉਹ 'ਚ ਅਚਾਰ ਮਸਾਲਾ ਲਿਖਿਆ ਹੁੰਦਾ ਹੈ।
ਅਚਾਰ ਲਿਖਿਆ ਹੁੰਦਾ, ਮੈਨੂੰ ਨਹੀਂ ਪਤਾ, ਤੁਸੀਂ
ਹੈ ਤੇ ਵਿੱਚ ਮੇਥੇ ਮੂਥੇ ਸਾਰਾ ਕੁਛ ਆ, ਕਲੌਂਜੀ ਵਗੈਰਾ।
ਚਲੋ ਦੇਖਦੇ ਕਿੱਦਾਂ ਦਾ ਬਣਦਾ। ਨਹੀਂ ਤੇ ਇਹਨੂੰ ਫਿਰ ਆਪਾਂ ਕੁੱਟ ਕੇ ਮਸਾਲੇ 'ਚ ਪਾ ਲਾਂਗੇ।
ਨਹੀਂ ਨਹੀਂ, ਅਚਾਰ ਮਸਾਲਾ ਹੀ ਆ।
ਤੂੰ ਹੁਣੇ ਕਹਿੰਦੀ ਅਚਾਰ ਮਸਾਲਾ ਨਹੀਂ।
ਤੁਹਾਡੀ ਪ੍ਰੀਖਿਆ ਲੈਣ ਡਈ ਸੀ।
ਪ੍ਰੀਖਿਆ ਸਾਡੀ ਨਾ ਕਰ, ਮਹਿੰਗੀ ਪੈਣੀ।
ਚਲ, ਮੈਂ ਵੀ ਦੇਖਦੀ ਕਿੱਦਾਂ ਦਾ ਅਚਾਰ ਪੈਂਦਾ।
ਜਿੱਦਾਂ ਦਾ ਪੈਂਦਾ ਲੋਕ ਵੀ। ਤੇਲ ਹੋ ਗਿਆ ਗਰਮ, ਆਹ ਕੜਾਹੀ ਵਿੱਚ ਪਾਵਾਂਗੇ ਤੇਲ। ਕਿੰਨਾ ਕੁ ਸਮਾਨ?
ਥੋੜ੍ਹਾ ਜਿਹਾ ਪਾਇਆ, 2-3 ਚਮਚ ਹੀ, ਸੁੱਕਾ ਸੁੱਕਾ ਬਸ।
ਘੱਟ ਘੱਟ, ਕੜਛੀ ਨਾਲ ਨਾਪ ਕੇ, ਇੰਡੀਆ ਬੁੜੇ ਨਾ, ਕੜਛੀ ਨਾਲ ਨਾਪ ਕੇ ਤੇਲ ਪਾਇਆ ਕਰ।
ਤੇਲ ਜ਼ਿਆਦਾ ਹੋਊਗਾ ਤਾਂ ਅਚਾਰ ਵਧੀਆ ਬਣੂਗਾ।
ਇਹਦੇ ਵਿੱਚ ਲਾਲ ਮਿਰਚਾਂ ਸੁੱਟ ਦਿਓ।
ਕਿੱਥੇ ਲਾਲ ਮਿਰਚ? ਲਸਣ ਤੋਂ ਨਹੀਂ ਪਾਉਣਾ?
ਆਹੀ ਤਾਂ ਰੱਖਿਆ।
ਉਹ ਇੰਨਾ ਥੋੜ੍ਹੀ ਪਾਉਣਾ।
ਨਹੀਂ, ਉਹ ਤੇ ਮੈਂ ਦਾਲ ਨੂੰ ਤੜਕਾ ਲਾਉਣਾ।
ਦੋ ਗੰਢੀਆਂ ਪਾ ਦੇਣਾ, ਥੋੜ੍ਹਾ ਜਿਹਾ ਲਸਣ ਦਾ ਸਵਾਦ ਆ ਜਾਊ ਵਿੱਚ।
ਪੂਰੀ ਪਾਈ ਦੀ ਹੁੰਦੀ ਲਸਣ।
ਉਹ ਪੂਰੀ ਤਾਂ ਪਾਈ ਦੀ, ਪਰ ਜ਼ਿਆਦਾ ਨਹੀਂ ਨਾ ਆਪਾਂ, ਥੋੜ੍ਹਾ ਉਹਦੇ ਵਿੱਚ ਸਵਾਦ।
ਸੜ ਗਿਆ।
ਘੱਟ ਕਰ ਦੇ ਬਿਲਕੁਲ। ਉਹ ਥੋੜ੍ਹਾ ਸਵਾਦ ਲਿਆਉਣਾ ਅਚਾਰ ਦਾ ਜਿਹੜਾ ਮਿਰਚ ਦਾ।
ਤੇ ਕੁੱਕਰ ਵੀ ਖਰਾਬ ਹੋ ਗਿਆ ਆਪਣਾ।
ਕੁੱਕਰ ਦਾਜ ਵਾਲਾ ਕੱਢ ਲਾ ਨਾ ਜਿਹੜਾ ਪਿਆ।
ਉਹ ਤੇ ਉਹ ਵਾ ਦੂਜਾ 5 ਲੀਟਰ ਦਾ। ਆ ਵੀ ਦਾਜ ਦਾ ਹੀ। ਰੁਕ ਜਾ, ਹੁਣ ਬੰਦ ਕਰ ਦੋ।
ਬਹੁਤ ਆ।
ਗੈਸ।
ਗੈਸ ਘੱਟ ਕਰ ਨਾ।
ਪਤਾ ਕਿਉਂ?
ਲੂਣ ਪਾ ਥੋੜ੍ਹਾ ਜਿਹਾ।
ਲੂਣ ਬਾਅਦ ਚ ਪਾਈ।
ਹਲਦੀ ਨਹੀਂ ਪਾਉਣੀ?
ਪਾਣੀ ਆ ਹਲਦੀ।
ਪਾ ਫਿਰ। ਵਾਹ, ਮਸਾਲੇ ਦੀ ਖੁਸ਼ਬੂ ਤੇ ਬੜੀ ਵਧੀਆ ਹੁੰਦੀ ਆ ਤੇ ਅਚਾਰ ਵੀ ਵਧੀਆ ਪਊਗਾ।
ਗੈਸ ਕਰ ਦੋ ਬੰਦ।
ਗੈਸ ਨਹੀਂ ਨਾ ਬੰਦ ਕਰਨਾ ਸੀ, ਤੁਹਾਨੂੰ ਪਤਾ ਨਹੀਂ।
ਲੈ।
ਦੇਖ ਲਓ ਮਿੱਤਰੋ, ਅਚਾਰ ਏਦਾਂ ਪੈਣਾ।
ਸਿਰਕਾ ਵੀ ਪਾਉਣਾ ਸੀ।
ਉਹ ਸਿਰਕਾ ਉੱਤੋਂ ਪਾਉਣਾ ਬਾਅਦ ਚ।
ਜਦੋਂ ਠੰਡਾ
ਠੰਡਾ ਹੋ ਕੇ ਵਿੱਚ ਪਾ ਤਾ ਮਾੜਾ, ਤੇ ਸਿਰਕਾ ਕਿਤੇ ਜ਼ਿਆਦਾ ਨਾ ਪਾ ਦਿਓ ਤੇ ਮੇਰੀ ਕੀਤੀ ਕਤਾਈ ਖੂਹ ਚ ਪਾ ਦਿਓ ਅਚਾਰ ਦੀ।
ਆਪ ਹੀ ਪਾ ਲਿਓ ਆਪਣੇ ਹੱਥੀਂ।
ਆਪ ਹੀ ਪਾ ਲੂੰਗਾ। ਥੋੜ੍ਹੀਆਂ ਮਿਰਚਾਂ ਮੈਂ ਤਾਂ ਪਾਈਆਂ ਵਾ।
ਤੁਸੀਂ ਨਾ ਉਹ ਕਰ ਲਓ, ਕੀ ਕਹਿੰਦੇ, ਕੰਮ ਖੋਲ੍ਹ ਲਓ ਅਚਾਰ ਦਾ।
ਚੱਲੂਗਾ। ਸਾਡਾ ਤੇ ਸਾਡੇ ਪਿੰਡ ਵਾਲਿਆਂ ਨੇ ਸਾਥ ਨਹੀਂ ਦੇਣਾ, ਕਹਿਣਾ ਕਿ ਉਹ ਅਚਾਰ ਨਾ ਘੱਲਿਓ, ਬਹੁਤ ਮਹਿੰਗਾ ਪੈਂਦਾ, ਉਹ ਸਹੀ ਨਹੀਂ ਪਾਉਂਦਾ ਅਚਾਰ। ਬਾਹਰ ਦੇ ਨੇ ਕੀ ਲੈਣਾ।
ਸਹੀ ਬਾਤ ਹੈ, ਇਹ ਗੱਲ ਚ ਪੁਆਇੰਟ ਆ।
ਪਰਲੇ ਮੁਹੱਲੇ ਵਾਲਿਆਂ ਨੇ ਨਹੀਂ ਲੈਣ ਦੇਣਾ, ਕਹਿਣਾ ਕਾਕੇ ਦਾ ਮੁੰਡਾ ਅਚਾਰ ਨਾ ਘੱਲਿਓ, ਬਹੁਤ ਬੇਕਾਰ ਅਚਾਰ ਬਣਾਉਂਦਾ, ਕਿਤੇ ਅਚਾਰ ਨਾ।
ਚਲੋ ਬੰਦ ਕਰ ਦੋ ਹੁਣ ਗੈਸ।
ਉਹ ਬੰਦ ਨਹੀਂ ਨਾ ਕਰਨਾ, ਮਿਰਚਾਂ ਨੂੰ ਸਹੀ ਕਰਨੀਆਂ ਵਾ।
ਵਿੱਚ ਹੀ ਹੁਣ ਤੜਕਾ ਲਾ ਦੋ ਦਾਲ ਨੂੰ।
ਤੜਕਾ ਤੁਸੀਂ ਆਪੇ ਲਾ ਲਓ।
ਮੈਂ ਤੁਹਾਡੇ ਹੱਥ ਦੀ ਖਾਣੀ ਦਾਲ।
ਰਾਹੁਲ ਦੀ ਦਾਦੀ ਦਹੀਂ ਬਣਾ ਕੇ ਭੇਜਦੀ ਘਰ।
बड़ा स्वाद बनाती है अचार। राहुल की दादी अगर हमारा व्लॉग देख रही हो तो हमारे लिए भी अचार बना के रखना।
ਸਿਤਾਰਗੰਜ ਰਹਿੰਦੇ ਆ।
ਸਿਤਾਰਗੰਜ।
ਭੂਸ਼ਣ ਕੇ, ਭੂਸ਼ਣ ਦੀ ਦਾਦੀ।
ਭੂਸ਼ਣ ਦੀ ਦਾਦੀ।
ਇਹ ਕੱਪੜੇ ਵਾਲੀ ਦੁਕਾਨ ਨਹੀਂ ਭੂਸ਼ਣ ਦੀ? ਉਹ।
ਸੱਚੀ ਗੱਲ ਬਹੁਤ।
ਲੂਣ ਥੋੜ੍ਹਾ ਤਾਂ ਨਾ ਹੋਊ?
ਲੂਣ ਤੇ ਹੋਰ ਸੁੱਟ ਦਿਓ ਬਾਅਦ ਚ ਨਾ।
ਬਸ ਚਲੋ, ਬਹੁਤ ਆ ਲੂਣ ਜ਼ਿਆਦਾ।
ਚਲੋ ਹੁਣ ਉਹ ਬੰਦ ਕਰ ਦੋ ਗੈਸ।
ਫਰਾਈ ਪੈਨ 'ਚ ਜਦੋਂ ਪਾਵਾਂਗੇ ਤੇ ਤੁਹਾਨੂੰ ਦੱਸਾਂਗੇ। ਲਓ ਜੀ, ਮਿਰਚਾਂ ਦਾ ਅਚਾਰ ਰੈਡੀ ਆ। ਹੁਣ ਆਪਾਂ ਇਹਨੂੰ ਫਰਾਈ ਪੈਨ 'ਚ ਪਾ ਦਾਂਗੇ। ਫਰਾਈ ਪੈਨ 'ਚ।
ਫਰਾਈ ਪੈਨ ਨਹੀਂ, ਮਰਤਬਾਨ।
ਕੱਟ ਦੇ ਲੈਣਾ ਵਾ। ਲਓ ਜੀ, ਅਚਾਰ ਰੈਡੀ ਆ। ਇਹਨੂੰ ਆਪਾਂ ਮਰਤਬਾਨ 'ਚ ਪਾਉਣਾ ਵਾ। ਮਰਤਬਾਨ ਦਾ ਪਾਇਆ ਅਚਾਰ ਖਰਾਬ ਨਹੀਂ ਹੁੰਦਾ। ਆਹ ਦੇਖੋ, ਇਹਦੇ ਵਿੱਚ ਪਾਉਣ ਦੇ ਨਾਲ ਨਾ ਅਚਾਰ ਦਾ ਸਵਾਦ। ਫਿਰ ਇਹ 'ਚ ਥੋੜ੍ਹਾ ਜਿਹਾ ਸਿਰਕਾ ਜਿਹਾ ਪਾ ਦਾਂਗੇ। ਥੋੜ੍ਹਾ ਜਿਹਾ ਸਿਰਕਾ ਪਾਉਣਾ, ਜ਼ਿਆਦਾ ਨਹੀਂ ਆਪਾਂ ਪਾਉਣਾ, ਫਿਰ ਖੱਟਾ ਜਿਹਾ ਹੋ ਜਾਣਾ ਆਪਾਂ ਨੂੰ। ਆਪਾਂ ਇਸ ਮੰਮੀ ਸਾਡੀ ਨੇ ਦੇਖ ਕੇ ਕਹਿਣਾ, "ਵਾਹ ਵੀ ਵਾਹ, ਅਚਾਰ ਹੈ।" ਏਦਾਂ ਦਾ ਅਚਾਰ ਮੈਨੂੰ ਮਿਲੇ ਨਾ ਖਾਣ ਨੂੰ ਮਿਰਚਾਂ ਦਾ, ਫਿਰ ਮੈਂ ਸੂ ਸੂ ਕਰਾਂ, ਸੂ ਸੂ, ਫਿਰ ਪਾਪੇ ਕੋਲ ਗਾਲਾਂ ਖਾਏ। ਉਹ ਬਹੁਤ ਬਈ ਖਾਂਦੀ ਮਿਰਚ ਮੁਰਚ, ਪਤਾ ਵੀ ਹੈਗਾ, ਇੱਕਦਮ ਜ਼ੁਕਾਮ ਲੱਗ ਜਾਂਦਾ ਉਹਨੂੰ।
ਨਹੀਂ, ਮੈਨੂੰ ਗੱਲ ਦੱਸੋ, ਮਿਰਚਾਂ ਤੁਸੀਂ ਹੱਥ ਨਾਲ ਕੰਮ, ਮੂੰਹ ਕਾਹਤੋਂ ਵਿੰਗੇ ਟੇਢੇ ਹੋ?
ਤੂੰ ਮੇਰਾ ਮੂੰਹ ਦੇਖਣ ਡਈ ਆ? ਮੂੰਹ ਵਿੱਚ ਐਡ ਕਰਨੀ ਫਿਰ ਵੀਡੀਓ ਦੇ।
ਨਹੀਂ, ਮੂੰਹ ਤੇ ਕਾਹਦਾ ਜ਼ੋਰ ਲੱਗਾ ਦਿਆ ਭਲਾ?
ਇਹ ਫਿਰ ਉਹ ਹੁੰਦਾ ਵਾ ਨਾ, ਤੈਨੂੰ ਇਹ ਚੀਜ਼ ਦਾ ਨਹੀਂ ਪਤਾ।
ਕਈ ਵੇਖੇ ਨਾ, ਕੰਮ ਹੱਥਾਂ ਨਾਲ ਕਰ ਦੇਣਗੇ, ਮੂੰਹ ਏਦਾਂ ਓਦਾਂ ਕਰਨਗੇ ਜਿੱਦਾਂ ਬੜਾ ਜ਼ੋਰ ਲੱਗਾ ਦਿਆ।
ਲੂਣ ਕਿੰਨਾ ਪਾ ਤਾ?
ਨਹੀਂ, ਇਹ 'ਚ ਸਿਰਕਾ ਪੈਣਾ ਨਾ। ਉਹ ਲਓ, ਟਿਸ਼ੂ ਪੇਪਰ ਨਾਲ ਸਾਫ਼ ਕਰ ਲਓ।
ਲਓ ਵੀ, ਅਚਾਰ ਦੇਖੋ, ਅਚਾਰ।
ਲੁੱਕ।
ਅਚਾਰ ਦੇਖੋ ਕਿੰਨਾ ਘੈਂਟ ਬਣਿਆ ਵਾ। ਹੁਣ ਇਹਨੂੰ 2-3 ਦਿਨ ਰਹਿਣ ਦਾਂਗੇ, ਫਿਰ ਇਹ ਖਾਣ ਵਾਲਾ ਹੋ ਜਾਣਾ। ਇਹਨੂੰ ਸਾਫ਼ ਕਰ ਦਾਂਗੇ। ਥੋੜ੍ਹਾ ਜਿਹਾ ਇਹ 'ਚ ਪਾਵਾਂਗੇ ਸਿਰਕਾ।
ਨਹੀਂ, ਅਜੇ ਨਾ ਪਾਇਓ, ਠੰਡਾ ਹੋ ਜਾਊਗਾ।
ਤੇ ਇਹਨੂੰ ਆਪਾਂ ਰੱਖ ਦਿੰਦੇ ਇੱਥੇ। ਤੇ ਠੀਕ ਆ, ਆਪਾਂ ਵਲੌਗ the and ਇੱਥੇ ਹੀ ਕਰਦੇ ਆਂ। ਤੇ ਜੇ ਕਿਸੇ ਨੇ ਅਚਾਰ ਪਾਉਣਾ ਹੈ ਤੇ ਮੇਰੀ ਵੀਡੀਓ ਜ਼ਰੂਰ ਦੇਖਿਓ। ਤੇ ਅਚਾਰ ਪਾਉਣਾ ਕੋਈ ਔਖਾ ਵੀ ਨਹੀਂ ਵੈਸੇ, ਤੇ ਬਹੁਤ ਸੌਖਾ ਵਾ। ਤੇ ਢਿੱਡ ਖਾਂਦੇ ਪੀਂਦੇ ਆ। ਤੇ ਏਦਾਂ ਕਰਕੇ ਹਿਲਾਈ ਜਾਣਾ ਨਾ, ਦੋ ਤਿੰਨ ਵਾਰ ਹਿਲਾ ਦੇਣਾ ਦਿਨ 'ਚ, ਠੀਕ ਆ? ਜਿਹੜਾ ਮਸਾਲਾ ਮਿਕਸ ਹੁੰਦਾ ਰਹੇ ਉਹਦੇ ਵਿੱਚ, ਜਿਹੜਾ ਆਪਾਂ ਕੱਟ ਲਾਏ ਆ। ਹੁਣ ਮੈਂ ਰੱਖ ਦਿੰਦਾ, ਓਕੇ। ਠੀਕ ਆ ਜੀ, ਮੇਰਾ ਵਲੌਗ ਦੇਖਿਓ ਤੇ ਨਾਲੇ ਕਮੈਂਟ ਕਰਕੇ ਦੱਸਿਓ ਕਿ ਵਧੀਆ ਅਚਾਰ ਪਾਇਆ। Thank you.